ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚ ਬਣਾਉਣ ਲੱਗੇ ਆ। ਫਾਰਮ ਦੇ ਵਿੱਚ ਬਾਈ ਕੋਲੇ ਟੌਪ ਦੀਆਂ ਗਾਵਾਂ ਵਿਕਾਊ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਬਾਈ ਜਸ਼ਨਪ੍ਰੀਤ ਦਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੈਣਾ ਰੋਡ ਤੇ ਆਪਣੇ ਫਾਰਮ ਆ ਗਏ।
ਠੀਕ ਆ ਬਾਈ, ਨੈਣੇ ਵਾਲਾ ਰੋਡ ਤੇ ਬਾਈ ਦਾ ਫਾਰਮ ਆ ਬਾਈ। ਗਾਵਾਂ ਬਾਈ ਕੋਲੇ ਸਾਰੀਆਂ ਚੰਗੀਆਂ ਨੇ। ਮੋਬਾਈਲ ਨੰਬਰ ਬੋਲ ਦਿਓ ਭਰਾ।
ਬਾਹਠ ਅੱਠ ਸੌ ਅੱਠ ਬਾਈ ਸੱਠ ਨੌ ਚੁਹੱਤਰ।
ਠੀਕ ਆ ਬਾਈ, ਕਿੰਨੇ ਕਿੰਨੇ ਪਲੱਸ ਵਾਲੀਆਂ ਨੇ ਭਰਾ ਗਾਵਾਂ?
ਅੰਦਰ ਬਾਈ ਜਿਹੜੇ ਖੜੀਆਂ ਨੇ ਆਪਣੇ ਕੋਲੇ, ਇਹ ਬਾਈ ਯਾਰ ਪੈਂਤੀ ਪਲੱਸ ਤਾਂ ਆਮ ਹੀ ਹੈਗੀਆਂ ਨੇ ਸਾਰੀਆਂ ਕੁੱਲ ਮਿਲਾ ਕੇ, ਨਾਰਮਲ ਆ ਬਾਈ ਯਾਰ।
ਹਾਂਜੀ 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 ਪੈਂਤੀ ਪਲੱਸ ਤਾਂ ਨਾਰਮਲ ਆ ਹਨਾ, ਸਟਾਰਟਿੰਗ ਆ ਪੈਂਤੀ ਪਲੱਸ।
ਹਾਂ, ਸਟਾਰਟਿੰਗ ਹੀ ਆ।
ਠੀਕ ਆ, ਬਾਕੀ ਬਈ ਜਿਹੜੀਆਂ ਵਿਕਰੀ ਲਈ ਗਾਵਾਂ ਨੇ ਉਹ ਦਿਖਾਉਂਦੇ ਆ। ਅੱਜ ਬਾਈ ਤਿੰਨ ਗਾਵਾਂ ਬਾਈ ਕੋਲੇ ਵਿਕਾਊ ਆ ਬਾਈ। ਇੱਕ ਤਾਜੀ ਸੂਈ ਵੀ ਆ, ਦੋ ਗੱਭਣ ਨੇ, ਇੱਕ ਜਰਸੀ ਆ ਟੌਪ ਦੀ, ਐਂਡ ਤੇ ਦਿਖਾਵਾਂਗੇ। ਫਾਰਮ ਬਾਈ ਦਾ ਚੰਗਾ ਚੰਗਾ ਕੰਮ ਚੱਲਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਸੂਆ ਸੂਈ ਆ ਬੈੜ ਇਹ?
ਇਹ ਬਾਈ ਦੂਜਾ ਸੂਆ ਸੂਈ ਆ ਬੈੜ, ਇਹਨੂੰ ਬਾਈ ਹੋ ਗਏ ਯਾਰ ਹਫ਼ਤਾ ਹੋ ਗਿਆ ਬੈੜ ਨੂੰ ਸੂਈ ਨੂੰ।
ਕਦੋਂ ਸੂਈ ਆ ਭਰਾ? ਹਫ਼ਤਾ ਕੁ ਹੋ ਗਿਆ ਸੂਈ ਨੂੰ।
ਹਾਂ ਬਾਈ, ਬੱਚਾ ਬਾਈ ਮੇਲ ਕਾਫ ਆ।
ਬੱਚਾ ਕੀ ਆ ਮਗਰ? ਠੀਕ ਆ, ਬੱਚਾ ਮਗਰ ਬੱਚਾ।
ਹਾਂਜੀ, ਵੀਹ ਲੀਟਰ ਬਾਈ ਤਿਆਰ ਆ।
ਕਿੰਨਾ ਹੁਣ ਦੁੱਧ ਰੈਡੀ ਆ ਬਾਈ ਚੋਣ ਵਾਲਾ?
ਕੋਈ ਵੀਰ ਇੱਕ ਡੰਗ ਦੋ ਡੰਗ ਚੋ ਕੇ ਲੈ ਜਾ ਸਕਦਾ ਆਪਣੇ ਘਰੋਂ, ਗੇਟੋਂ ਬਾਹਰ ਹੋ ਗਈ ਆਪਣੀ, ਉਹਦੀ ਬਾਈ ਕੋਈ ਗਾਰੰਟੀ ਨਹੀਂ ਹੋਣੀ। ਘਰੇ ਆਪਦਾ ਆਪਣੇ ਵੀਰ ਕੋਈ ਇੱਕ ਡੰਗ ਦੋ ਡੰਗ ਚੋ ਕੇ ਫੇਰ ਲੈ ਕੇ ਜਾਵੇ।
ਠੀਕ ਆ। ਹੂੰ ਠੀਕ ਆ। ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਚੈੱਕ ਕਰ ਲਓ।
ਹਾਂ ਬਾਈ,
ਵੱਡੀ ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ ਬਈ, ਚੰਗੇ ਰਿਕਾਰਡ ਦੀ ਆ, ਚੰਗਾ ਦੁੱਧ ਬਾਈ ਨੇ ਦੱਸਿਆ ਬੋਲਾ ਸਟਾਰਟ ਆ। ਲੇਵਾ ਪਛਾਂ ਤੋਂ ਦੇਖੋ, ਢਿੱਲਾਂ ਬਹੁਤ ਦਿਖਾਉਂਦੀ ਆ। ਬਾਕੀ ਟਾਈਮ ਵੀ ਹਜੇ ਕੁਛ ਨਹੀਂ ਹੋਇਆ, ਟਾਈਮ ਦੱਸ ਹੀ ਦਿੰਦੇ ਆ ਬਾਈ, ਵੀਡੀਓ 'ਚ ਦਿਖਾਇਓ ਬਾਈ ਟਾਈਮ। ਬਾਰਾਂ ਵੱਜ ਕੇ ਬਾਈ ਮਿੰਟ ਹੋ ਗਏ। ਠੀਕ ਆ ਬਾਈ, ਤੇ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਾਈ। ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਦਾ, ਪ੍ਰਿੰਟ ਬਹੁਤ ਚੰਗਾ, ਫੁੱਲ ਬਰੀਡ ਆ ਗਈ। ਠੰਡੀ ਠੁੰਡੀ ਕਿਵੇਂ ਆ ਭਰਾ?
ਪੂਰੀ ਵਧੀਆ ਬਾਈ ਠੰਡੀ ਚ ਇੱਕ ਨੰਬਰ ਹੋਊ ਬਾਈ ਚਵਾਈ ਦਾ ਆਪਣੇ ਪਸ਼ੂਆਂ ਦੀ।
ਚਵਾਈ ਕਿਵੇਂ ਆ? ਇੱਕ ਨੰਬਰ ਚਵਾਈ ਆ ਬਾਈ।
ਕੋਈ ਮਰਜ਼ੀ ਲੈ ਲੈ ਵੀਰ, ਚਾਹੇ ਕੋਈ ਫੋਨ ਤੇ ਮੰਗਾਉਂਦਾ ਤਾਂ ਵੀ ਕੋਈ ਆਏ ਨਹੀਂ ਹੁੰਦਾ ਵੀ।
ਠੀਕ ਆ। ਹੂੰ ਜੀ ਜੀ ਜੀ।
ਚਵਾਈ ਇੱਕ ਨੰਬਰ ਹੋਊਗੀ ਸਾਰੇ ਪਸ਼ੂਆਂ ਦੀ।
ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਭਰਾ?
ਇਹਦਾ ਮੁੱਲ ਬਾਈ ਪਚਾਨਵੇਂ ਹਜ਼ਾਰ ਰੁਪਈਆ ਬੈਠ ਦਾ, ਮਾਂ ਤਾਂ ਕਰ ਦਾਂਗੇ ਬਾਈ ਯਾਰ।
ਮਾਨਤਾਨ ਹੋ ਜੂ। ਠੀਕ ਆ, ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਕੱਦ ਵੱਡ ਚੰਗਾ, ਸੂਈ ਸਵਾਈ ਆ, ਪ੍ਰਿੰਟ ਬਹੁਤ ਚੰਗਾ, ਥਣ ਵੀ ਮੁੱਠੀ ਵਾਲਾ, ਕੱਲਾ ਕੱਲਾ ਥਣ, ਚਵਾਈ ਵੀ ਨੰਬਰ ਵਨ। ਆਰਡਰ ਨੇੜ ਤੋਂ ਚੈੱਕ ਕਰੋ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਕਿਆ ਬਾਤ। ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਹੋ ਜੂ। ਨਾੜਾਂ ਨੂੜਾਂ ਲੇਵੇ ਤੇ ਫੁੱਲ।
ਠੰਡੀ ਸੀਲ ਆ ਡਾਕਟਰ, ਕੋਈ ਆਏ ਨਹੀਂ, ਕੋਈ ਗੱਲਬਾਤ ਨਹੀਂ ਆਏ ਜੀ, ਕਹਿੰਦੀ ਕੁਛ ਨਹੀਂ ਬਾਈ।
ਹੂੰ ਕਹਿੰਦੀ ਕੁਛ ਨਹੀਂ ਹਨਾ, ਠੰਡੀ ਠੁੰਡੀ ਫੁੱਲ ਆ ਬਈ, ਕਿਆ ਬਾਤ।
ਹਾਂ
ਅੱਗੇ ਦੋ ਨੰਬਰ ਤੇ ਟੌਪ ਬਰੀਡ। ਕਿਹੜਾ ਸੂਆ ਭਰਾ?
ਹਾਂ ਬਾਈ, ਇਹ ਬਾਈ ਪਲੂਣ ਸੂੰਦੀ ਆ, ਦੰਦੋਂ ਦੋ ਦੰਦ ਆ ਬੈੜ।
ਦੰਦੋਂ ਦੋ ਦੰਦ।
ਹਾਂ ਬਾਈ,
ਠੀਕ ਆ ਬਾਈ, ਕਿੰਨੇ ਦਿਨ ਲੈਂਦੀ ਆ ਭਰਾ ਇਹ?
ਇਹ ਬਾਈ ਯਾਰ ਲੈ ਜੂਗੀ ਚਾਰ ਪੰਜ ਦਿਨ ਹੀ ਲਊ ਬੈੜ, ਬਸ ਦਿਨਾਂ ਹੀ ਆ ਕੰਮ ਤਾਂ।
ਚਾਰ ਤੋਂ ਪੰਜ ਦਿਨ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਬਰੀਡ ਫੁੱਲ ਆ ਬਾਈ ਬੈਡ ਤੇ। ਤੋਰਾ ਦੇਖੋ ਕਮਾਲ ਦਾ, ਫੁੱਲ ਕਰਦਾ ਦੇਖੋ। ਲੇਵੇ ਦੀ ਫੀਡਿੰਗ ਚੈੱਕ ਕਰੋ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਬਾਕੀ ਦੰਦਾਂ 'ਚ ਬੈੜ ਆ, ਬੈੜ ਆਂਗਾ ਬਾਈ। ਬਿਊਟੀ ਚੈੱਕ ਕਰੋ ਬੈੜ ਦੀ।
ਕੀ ਮੁੱਲ ਆ ਭਰਾ ਜਾਇਜ਼ ਯਾਰ?
ਇਹਦਾ ਮੁੱਲ ਬਾਈ ਯਾਰ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ ਰੁਪਇਆ।
ਹਾਂ ਬਾਈ,
ਮਾਨਤਾਨ ਹੋ ਜੂ ਵੀਰੇ? ਮਾਨਤਾਨ ਹੋ ਜੂ ਭਰਾ?
ਹਾਂ ਬਾਈ ਕਰਦਾ ਕੋਈ ਨਾ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਢਿੱਲਾਂ ਦੀ ਜੱਜਮੈਂਟ ਲਾ ਲਿਓ, ਢਿੱਲਾਂ ਬਹੁਤ ਪਈਆਂ।
ਠੰਡੀ ਸੀ ਲਾ ਡਾਕਟਰ, ਕੋਈ ਆਇਆ ਨਹੀਂ ਬਈ, ਮੈਂ ਮਰਜ਼ੀ ਹੱਥ ਲਾਈ ਜਾਵੇ ਬੰਦਾ, ਆਏ ਨਹੀਂ ਕੋਈ।
ਹੂੰ ਜਿਵੇਂ ਮਰਜ਼ੀ ਹੱਥ ਲਾਈ ਚਲੋ, ਜਿਵੇਂ ਪਲੂਣ ਆ ਨਾ। ਥਣ ਦੇਖੋ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਲੇਵਾ, ਗੁਲਾਬੀ ਨਾਸਾਂ, ਬੋਦੀ ਬਾਦੀ ਪੂਰੀ ਚੰਗੀ ਆ, ਪੱਧਰ ਪੁੱਧਰ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਪੂਰੀ ਪਲੀ ਵੀ ਸਮੀ ਵੀ ਵਹਿੜ ਆ ਬਾਈ, ਨਗੀਨਾ ਡਾਇਮੰਡ ਪੀਸ ਆ।
ਹਾਂ
ਅੱਗੇ ਵੀਰੇ ਜਰਸੀ, ਕਿਹੜਾ ਸੂਆ ਸੂੰਦੀ ਆ ਭਰਾ?
ਇਹ ਬਾਈ ਪਲੂਣ ਸੇ ਦੰਦੋਂ ਖੀਰੀ ਆ।
ਦੰਦੋਂ ਖੀਰੀ ਆ, ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਭਰਾ?
ਹਾਂ ਬਾਈ, ਇਹ ਬਾਈ ਯਾਰ ਲੈ ਜੂ ਹਫ਼ਤਾ ਤੱਕ ਬੈੜ।
ਹਫ਼ਤਾ ਕੁ ਲੈ ਜੂ।
ਹਾਂ ਬਾਈ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਐਸਟੀਮੇਟ ਬਾਈ ਯਾਰ ਸੋਲਾਂ ਸਤਾਰਾਂ ਕਿਲੋ ਬੈੜ ਪਾ ਦੂਗਾ ਉਹਦੇ ਯਾਰ।
ਹੂੰ ਫੇਸ ਬੜਾ ਚੰਗਾ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਕੱਚੀ ਕੱਚੀ ਆ, ਦੰਦੋਂ ਵੀ ਖੀਰੀ ਆ।
ਬਾਕੀ ਖੀਰੀ ਆ ਦੰਦੋਂ ਵੀ ਹਲੇ। ਹਾਂ ਬਾਈ,
ਠੀਕ ਆ ਬਾਈ, ਥਣ ਸੋਹਣਾ ਕੱਢਦੀ ਹੁੰਦੀ ਆ, ਕੱਚੀ ਕੱਚੀ ਆ। ਲੈ ਲੇਵਾ ਦੇਖੋ, ਮਗਰ ਮੂਹਰਲਾ ਲੇਵਾ, ਹਜੇ ਤਾਂ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਕਿਆ ਬਾਤ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਵੀ ਬਣੂਗੀ ਚੰਗੀ, ਕੱਦ ਵੀ ਚੰਗਾ ਕਰਮ ਵਾਲੀ ਦਾ, ਫੇਸ ਬੜਾ ਚੰਗਾ, ਬਰੀਡ ਫੁੱਲ ਆ ਬੈਡ ਤੇ। ਕਿਆ ਬਾਤ ਆ ਬਈ। ਕੀ ਮੁੱਲ ਆ ਭਰਾ ਜਾਇਜ਼ ਯਾਰ?
ਇਹਦਾ ਬਾਈ ਮੁੱਲ ਪੈਂਹਠ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ ਬਾਈ, ਮਾਨ ਤਾਂ ਕਰ ਦਾਂਗੇ।
ਠੀਕ ਆ, ਪੈਂਹਠ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਿਊਟੀ ਬਹੁਤ ਚੰਗੀ ਆ, ਕਲਰ ਬਹੁਤ ਚੰਗਾ, ਮੰਗ ਫੁੱਲ ਆ ਇਸ ਕਲਰ ਦੀ। ਢਿੱਲਾਂ ਤੋਂ ਅੰਦਾਜ਼ਾ ਲਾ ਲਿਓ, ਬਣੂਗੀ ਬਹੁਤ ਬਾਈ ਬੈਡ। ਤੋਰਾ ਦੇਖੋ ਇੱਕ ਵਾਰੀ ਬਈ, ਫੇਸ ਦੁਬਾਰੇ ਦੇਖੋ। ਲੈ ਟੋਆ ਟੂਆ ਬਹੁਤ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਓਰੀਜਨਲ ਦੂਜਾ ਸੂਆ ਬੈੜ।
ਕਿੰਨਾ ਟਾਈਮ ਹੋ ਗਿਆ ਭਰਾ ਸੂਈ ਨੂੰ?
ਕਿਵੇਂ ਬਾਈ?
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਹੋ ਗਏ ਯਾਰ ਪੰਦਰਾਂ ਕੁ ਦਿਨ ਬੈੜ ਸੂਈ ਨੂੰ।
ਪੰਦਰਾਂ ਕੁ ਦਿਨ, ਠੀਕ ਆ। ਕਿੰਨਾ ਦੁੱਧ ਰੈਡੀ ਆ ਹੁਣ?
ਬਾਈ ਅਠਾਰਾਂ ਲੀਟਰ ਤਿਆਰ ਆ, ਕੋਈ ਵੀਰ ਇੱਕ ਡੰਗ ਦੋ ਡੰਗ ਚੋਕੇ ਲੈ ਜਾ ਸਕਦਾ ਆਪਣੇ ਘਰੋਂ।
ਠੀਕ ਆ, ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ। ਇੱਕ ਡੰਗ, ਦੋ ਡੰਗ, ਤਿੰਨ ਡੰਗ ਚੋ ਕੇ ਲੈ ਜਾਓ, ਤਾਂ ਵੀ ਕੋਈ ਚੱਕਰ ਨਹੀਂ।
ਹਾਂ ਬਾਈ,
ਬੱਚਾ ਕਿਹੜਾ ਇਹਦਾ ਬਾਈ?
ਆ ਬਾਈ ਮੇਲ ਕਾ ਫਾਇਦਾ ਬੈਠਾ।
ਠੀਕ ਆ, ਬੱਚਾ ਮਗਰ ਬੱਚਾ ਬੈਠਾ ਬਾਈ, ਠੀਕ ਆ, ਪਿੰਜਰੇ 'ਚ ਬੈਠਾ, ਠੀਕ ਆ, ਓਕੇ ਬਾਈ।
ਹੂੰ
ਤੋਰਾ ਨੰਬਰ ਵਨ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ।
ਹੂੰ
ਟਾਈਮ ਆ ਜਿਹੜਾ ਵੀਡੀਓ 'ਚ ਦੱਸ ਹੀ ਦਿੱਤਾ ਸੀ। ਸ਼ਾਮ ਤੱਕ ਆਰਡਰ ਦੇਖੋ ਕਮਾਲ ਦਾ ਤਿਆਰ ਕਰ ਲਓ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾ ਨੂੜਾ ਫੁੱਲ ਚੰਗੇ, ਫੇਸ ਦੇਖੋ ਕਰਮ ਵਾਲੀ ਦਾ ਬੜਾ ਚੰਗਾ। ਮੁੱਲ ਕੀ ਹੈ ਜਾਇਜ਼ ਯਾਰ?
ਸੱਠ ਹਜ਼ਾਰ ਰੁਪਏ ਮੁੱਲ ਆ ਬਾਈ ਇਹਦਾ, ਮਾਨ ਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜੂ? ਠੀਕ ਹੈ, ਸੱਠ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ ਬਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।